ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਤਿੰਦਰ Dhanoa. ਦੋਸਤੋ, ਇਸ ਸਮੇਂ ਮੈਂ ਖੜਾ ਹਾਂ ਕੁਰਾਲੀ 'ਚ। ਇਹ ਸਾਹਮਣੇ ਤੁਸੀਂ ਦੇਖ ਰਹੇ ਹੋ, ਉਹ ਸਾਹਮਣੇ ਬੱਸ ਸਟੈਂਡ ਹੈ ਕੁਰਾਲੀ ਦਾ, ਜਿਹੜਾ ਚੌਂਕ ਹੈ। ਔਰ ਇਹ ਹੈ ਸਿਸਵਾਂ ਰੋਡ। ਸਿਸਵਾਂ ਰੋਡ ਤੇ ਇਸ ਸਮੇਂ ਮੈਂ ਆਇਆ ਹੋਇਆ ਬੰਟੀ ਕੋਲ। ਬੰਟੀ ਜਿਹੜਾ ਆਪਣੇ ਬੰਪਰ ਬਣਾਉਂਦਾ ਟਰੈਕਟਰਾਂ ਦੇ, ਛਤਰੀਆਂ ਲਾਉਂਦਾ। ਉਹ ਸਾਹਮਣੇ ਤੁਸੀਂ ਦੇਖ ਸਕਦੇ ਆ, ਇਹਦਾ ਬੋਰਡ ਲੱਗਿਆ ਹੋਇਆ, ਉੱਤੇ ਫੋਨ ਨੰਬਰ ਵਗੈਰਾ ਸਾਰਾ ਲਿਖਿਆ ਹੋਇਆ। ਔਰ ਇੱਧਰ ਖੜੇ ਆਪਣੇ ਟਰੈਕਟਰ ਆ ਖੜਾ ਤੇ ਬਾਕੀ ਪਿੱਛੇ ਤੱਕ ਹੈਗਾ। ਸਾਹਮਣੇ ਉੱਧਰ ਵੀ ਖੜੇ ਆ, ਇੱਧਰ ਵੀ ਲੱਗੇ ਹੋਏ ਆ। ਤੋ ਆ ਇਹਦਾ ਸਮਾਨ ਪਿਆ। ਇੱਧਰ ਵੀਰ ਹੈਗੇ ਆ ਸੀਟ ਕਵਰਾਂ ਵਾਲੇ, ਤੇ ਨਾਲ ਹੀ ਉਹ ਪਰਲੇ ਪਾਸੇ ਜਿਹੜਾ ਹੈਗਾ ਨੀਤੂ ਵਾਲੇ, ਨੀਤੂ ਪ੍ਰਿੰਟਿੰਗ ਪ੍ਰੈਸ ਵਾਲੇ, ਫਲੈਕਸ ਵਗੈਰਾ ਬਣਾਉਣੇ। ਇਹ ਵੀ ਮੇਰੇ ਕਲਾਸ ਫੈਲੋ ਹੀ ਆ। ਤੇ ਇਹ ਜਿਹੜਾ ਹੈਗਾ ਬੰਟੀ, ਕੁਰਾਲੀ 'ਚ ਵੈਸੇ ਤਾਂ ਬਹੁਤ ਹੈ ਬੰਦੇ ਜਿਹੜੇ ਬਣਾਉਣੇ ਆ, ਪਰ ਜਿਹੜਾ ਹੈਗਾ ਕੰਮ ਬੰਟੀ ਦਾ, ਜਿਹੜਾ ਕੰਮ ਹੈ ਵਧੀਆ ਕੰਮ ਹੈਗਾ ਔਰ ਰੇਟ ਵਗੈਰਾ ਵੀ ਜਿਹੜਾ ਜਾਇਜ਼ ਹੈ। ਤੇ ਆਓ ਮੈਂ ਹੁਣ ਤੁਹਾਨੂੰ ਮਿਲਾਉਣਾ ਬੰਟੀ ਨਾਲ, ਕਰਾਉਣਾ ਗੱਲਬਾਤ, ਪੁੱਛਦੇ ਹਾਂ ਆਪਾਂ ਵੀ ਕਿੰਨੇ ਕੁ ਟਾਈਮ ਤੋਂ ਲੱਗਿਆ ਹੋਇਆ ਇਹ। ਤੇ ਆਓ ਜੀ, ਫੋਨ ਆਇਆ ਹੋਇਆ ਜਰਾ, ਮੈਂ ਕਰਾਉਣਾ ਗੱਲ ਤੁਹਾਡੀ। ਉਨੀ ਦੇਰ ਨਿਗਾਹ ਮਾਰੋ ਪਿੱਛੇ ਨੂੰ ਕਿੰਨੇ ਕੁ ਟਰੈਕਟਰ ਖੜੇ ਆ। ਉਹ ਆ ਅੰਦਰ ਦੁਕਾਨ ਹੈਗੀ ਆ, ਅੰਦਰ ਫਾਈਬਰ ਵਗੈਰਾ ਪਈ ਹੈ, ਮੈਂ ਅੰਦਰ ਦਿਖਾਉਣਾ ਤੁਹਾਨੂੰ। ਇਹ ਸਾਰੀ ਫਾਈਬਰ ਵਗੈਰਾ ਅੰਦਰ, ਹੋਰ ਵੀ ਸਮਾਨ ਇਹਦਾ ਹੈਗਾ। ਉਧਰ ਰੰਗ ਕਰ ਰਿਹਾ ਮੁੰਡਾ, ਜਿਹੜੀ ਛਤਰੀ ਲੱਗਣੀ ਉਹਨੂੰ ਰੰਗ ਹੋ ਰਿਹਾ। ਦੇਖ ਸਕਦੇ ਹੋ ਤੁਸੀਂ, ਵਧੀਆ ਤਰੀਕੇ ਦੇ ਨਾਲ ਇਹ ਬਣਾਉਣੇ ਆ। ਆ ਸਾਰੀਆਂ ਜਿਹੜੀਆਂ ਪਾਈਪਾਂ ਵਗੈਰਾ ਪਈਆਂ ਹੁੱਡਾਂ ਦੀਆਂ। ਇਹ ਹੈਗਾ ਜਿਹੜਾ ਅੱਠ ਸੌ ਪਚਵੰਜਾ ਦਾ ਹੇਠਲਾ ਜਿਹੜਾ ਪਲੇਟਫਾਰਮ ਬਣਦਾ। ਆਹ ਚੀਜ਼ ਦਾ ਧਿਆਨ ਮਾਰੋ ਦੋਸਤੋ, ਜਿਹੜੇ ਆਮ ਅੱਠ ਸੌ ਪਚਵੰਜਾ ਨੂੰ ਪਲੇਟ ਲੱਗਦੀ ਹੈ ਉਹ ਸਿਰਫ ਦੋ ਇੰਚ ਦੀ ਲੱਗਦੀ ਹੈ, ਪਰ ਇਹਦੇ 'ਚ ਇਹ ਹੈ, ਆਹ ਚੀਜ਼ ਜਿਹੜੀ ਹੈ ਪੰਜ ਇੰਚ ਦੀ ਬਣਾ ਕੇ ਇਹਦੇ 'ਚ ਨਾਲ ਮੋਰੀਆਂ ਕਰਕੇ ਪਲੇਟਫਾਰਮ ਬਣਾਇਆ। ਇਹਦੇ 'ਚ ਨਾਲ ਹੇਠਾਂ ਰਕਾਬਾਂ ਪੈਣੀਆਂ। ਰਕਾਬਾਂ ਪੈਣ ਦੇ ਨਾਲ ਇਹਦੀ ਜਿਹੜੀ ਮਜ਼ਬੂਤੀ ਜ਼ਿਆਦਾ ਵੱਧ ਜਾਂਦੀ ਹੈ। ਇਹ ਮੈਂ ਤੁਹਾਨੂੰ ਬਾਅਦ 'ਚ ਦਿਖਾਊਂਗਾ ਵੀ ਕੀ ਕੁਛ ਮਤਲਬ ਬਣਿਆ, ਕਿੱਦਾਂ ਬਣਿਆ। ਤੇ ਆਓ ਮੈਂ ਹੁਣ ਤੁਹਾਨੂੰ ਬੁਲਾਉਣਾ ਬੰਟੀ ਨਾਲ। ਹੋਰ ਬੰਟੀ ਵੀਰ, ਕੀ ਹਾਲ ਹੈ?
ਠੀਕ ਹੈ ਵੀਰ ਜੀ।
ਸਵਾਗਤ ਹੈ ਤੇਰਾ ਮੇਰੇ ਚੈਨਲ ਤੇ।
ਹਾਂਜੀ ਮਹਾਰਾਜ।
ਅਹ ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਇਹ ਬਣਾਉਂਦਿਆਂ ਨੂੰ?
ਮੈਨੂੰ ਜੀ ਇਹ ਕੰਮ ਨੂੰ ਕਰਦਿਆਂ ਨੂੰ ਜੀ ਪੱਚੀ ਕੁ ਸਾਲ ਹੋ ਚੱਲੇ।
ਤੇ ਪਹਿਲਾਂ ਤਾਂ ਮਤਲਬ ਸਾਹਮਣੇ ਵਾਲੇ ਪਾਸੇ ਹੀ ਹੁੰਦੀ ਸੀ ਆਪਣੀ ਦੁਕਾਨ, ਹਨਾ?
ਹਾਂਜੀ, ਪਹਿਲਾਂ ਦੁਕਾਨ ਜੀ ਸਾਡੀ ਉਹ ਹੈ ਪੁਰਾਣੀ ਜੀ, ਕਰਮ ਸਿੰਘ ਐਗਰੋ।
ਹਾਂ, ਉਹ ਸਾਹਮਣੇ ਵਾਲੇ ਪਾਸੇ ਸੀ, ਹੁਣ ਤੁਸੀਂ ਦੇਖ ਸਕਦੇ ਹੋ ਇੱਧਰਲੇ ਪਾਸੇ ਹੈਗਾ।
ਹਾਂਜੀ ਹਾਂਜੀ,
ਬਾਕੀ ਆਪਣੇ ਜਿਹੜੀ ਹੈਗੀ ਹੈ, ਤੁਸੀਂ ਸਾਰਾ ਆਪਣਾ ਆਪ ਤਿਆਰ ਕਰਦੇ ਹੋ ਸਮਾਨ?
ਆਪੇ ਤਿਆਰ ਕਰਦੇ ਵੀਰ ਜੀ ਸਾਰਾ।
ਠੀਕ ਹੈ।
ਹਾਂਜੀ।
ਤੇ ਬਾਕੀ ਤੁਹਾਡਾ ਇਹ ਵੈਸੇ ਤਾਂ ਵਧੀਆ ਲੱਗਿਆ, ਪਰ ਰੇਟ ਰੂਟ ਜਿਹੜਾ ਰੇਟ ਰੂਟ ਮਤਲਬ ਕਿਵੇਂ ਆਮ ਜਿਹੜਾ ਹੁਣ ਮੈਂ ਤਾਂ ਆਪਣਾ,
ਰੇਟ ਰੇਟ ਜੀ ਆਮ ਮਾਰਕੀਟ ਨਾਲੋਂ ਤੇ ਬਹੁਤ ਘੱਟ ਹੈ ਜੀ ਅਸੀਂ ਮੰਨੋ ਮੰਨੋ ਮੰਨ।
ਹਾਂ ਚਲੋ ਇਹ ਤਾਂ ਦੱਸਦਾ ਤਾਂ ਮੈਂ ਨਹੀਂ ਹੈ, ਕਿਉਂਕਿ ਰੇਟ ਜਿਹੜਾ ਲੋਹੇ ਦਾ ਵਾਧਾ ਘਟਦਾ ਰਹਿੰਦਾ।
ਹਾਂਜੀ ਹਾਂਜੀ ਹਾਂਜੀ
ਉਹ ਬਾਕੀ ਇਹ ਤੁਸੀਂ ਆਓ ਇੱਥੇ ਆ ਕੇ ਮਿਲੋ ਇਹਨੂੰ, ਮਿਲ ਕੇ ਰੇਟ ਵਗੈਰਾ ਲਓ।
ਹਾਂਜੀ
ਔਰ ਕੰਮ ਜਿਹੜਾ ਕੰਮ ਬਹੁਤ ਜੈਨੂਅਨ ਹੈ ਵੀਰ ਦਾ, ਤੁਸੀਂ ਦੇਖ ਸਕਦੇ ਆ।
ਹਾਂਜੀ ਹਾਂਜੀ। ਆਹ ਦੇਖੋ ਜੀ, ਆਹ ਵੀ ਹੁਣ ਅਸੀਂ ਤਿਆਰ ਕਰਿਆ ਆਪਣੇ ਦਿਮਾਗ ਨਾਲ ਸਾਈਡ ਪਰ ਤੇ।
ਬਾਕੀ ਮੈਂ ਹਾਂ, ਇਹ ਜਿਹੜਾ ਸੱਤ ਸੌ ਪੈਂਤੀ ਦਾ, ਇਹਦੇ ਚ ਜਿਹੜਾ ਦੂਜਾ ਚੁੱਲ੍ਹਾ ਨਹੀਂ ਆਉਂਦਾ, ਤੇ ਇਹ ਜਿਹੜਾ ਹੈਗਾ ਇਹ ਬਣਾ ਕੇ ਲਾ ਰਿਹਾ ਨਾਲ।
ਹਾਂਜੀ, ਇਹ
ਇਹ ਤੁਸੀਂ ਦੇਖ ਸਕਦੇ ਹੋ ਪੱਤੀਆਂ ਵਗੈਰਾ ਇਹਨਾਂ ਨੂੰ ਬਣਾ ਕੇ ਸਾਰੀਆਂ ਲਾਈਆਂ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਬਣਾਉਂਦਾ ਇਹ। ਹੋਰ ਵੀਰ ਜਿੱਦਾਂ ਹੁਣ ਆਪਣੇ ਕੰਮ ਆਪਾਂ ਕਰਦੇ ਆ, ਹੁਣ ਜੋ ਕੋਈ ਵੀਡੀਓ ਦੇਖ ਕੇ ਆਉਂਦਾ ਉਹਨੂੰ ਕਿਆ ਕੰਸੈਸ਼ਨ ਦਵੋਗੇ?
ਕੋਈ ਗੱਲ ਨਹੀਂ ਮਹਾਰਾਜ, ਜ਼ਰੂਰ ਮਾਣ ਤਾਣ ਕਰੂੰਗੇ।
ਦੋਸਤੋ ਇਹ ਜਿਹੜੀ ਹੈਗੀ ਹੈ ਤੁਹਾਨੂੰ ਇਹ ਦੱਸ ਦਿੰਦਾ ਵੀ ਇਹ ਪੇਡ ਪ੍ਰਮੋਸ਼ਨ ਨਹੀਂ ਹੈ, ਇਹ ਸਿਰਫ ਸਾਡਾ ਵੀਰ ਨਾਲ ਪਿਆਰ ਹੈ, ਕਿਉਂਕਿ ਇਹ ਮੇਰੇ ਤੋਂ ਇੱਕ ਕਲਾਸ ਪਿੱਛੇ ਪੜ੍ਹਦਾ ਸੀਗਾ ਜਦੋਂ ਇਹ ਸਕੂਲ 'ਚ ਸੀਗੇ। ਔਰ ਜਦੋਂ ਇਹ ਮੈਂ ਹੁਣ ਇਹਨੂੰ ਮਿਲਿਆ ਬਹੁਤ ਦੇਰ ਪਿੱਛੋਂ, ਹੁਣ ਵੀ ਮਤਲਬ ਇਹਨੇ ਪਛਾਣ ਲਿਆ ਸਾਨੂੰ। ਸੋ ਬਾਕੀ ਆਓ ਤੁਹਾਨੂੰ ਹੁਣ ਮੈਂ ਕੰਮ ਦਿਖਾਉਣਾ ਸਾਰਾ, ਬਾਕੀ ਅਗਲੀ ਜਿਹੜਾ ਹੈਗਾ ਗੱਲ ਆਪਾਂ ਵੀਡੀਓ 'ਚ ਨਾਲ ਦੀ ਨਾਲ ਕਰਦੇ ਹਾਂ।
ਡੈਕ ਵਾਲੀ ਦੁਕਾਨ ਵੀ ਹੈ ਜੀ ਆਪਣੀ।
ਅਹ ਜਿਹੜੀ ਉਹ ਸਾਹਮਣੇ ਡੈਕ ਵਾਲੀ ਹੈ,
ਹਾਂਜੀ ਹਾਂਜੀ, ਉਹ ਵੀ ਆਪਣੀ ਆ ਸੀਟਾਂ ਨੂੰ ਛੱਤ ਦੇ ਕੱਪੜਾ ਲੱਗਦਾ, ਆਹ ਵੀ ਆਪਣੀ ਮੇਰੀ ਉਹਦੀ ਦੁਕਾਨ।
ਹਾਂ ਇਹ ਮੁੰਡੇ ਆਪਣੇ ਸਾਰੇ ਹੈਗੇ ਨਾਲ ਦੇ ਆਪਣੇ ਬਰਾਮਪੁਰ ਤੋਂ, ਇਹਨਾਂ ਦਾ ਵੀ ਕੰਮ ਬਹੁਤ ਵਧੀਆ।
ਹਾਂਜੀ।
ਸੋ ਚਲੋ ਬਾਕੀ ਮੈਂ ਹੁਣ ਤੁਹਾਨੂੰ ਨਾਲ ਦੀ ਨਾਲ ਦਿਖਾਉਣਾ ਵੀਡੀਓ 'ਚ ਕੀ ਕੁਝ ਹੈਗਾ, ਤੇ ਜੁੜੇ ਰਹੋ ਨਾਲ। ਧੰਨਵਾਦ। ਉਹ ਦੇਖ ਸਕਦੇ ਹੋ ਦੋਸਤੋ ਤੁਸੀਂ, ਇੱਧਰ ਵੀ ਫਾਈਬਰ ਵਗੈਰਾ ਬਹੁਤ ਪਈ ਹੈ। ਇੱਕ ਚੀਜ਼ ਮੈਂ ਤੁਹਾਨੂੰ ਹੋਰ ਦਿਖਾਉਣਾ, ਇਹ ਧਿਆਨ ਦਿਓ, ਆਹ ਹੈਗੀਆਂ ਜਿਹੜੀਆਂ ਡਾਊਨ ਸੀਲਿੰਗ ਵਾਲੀਆਂ ਹੁੰਦੀਆਂ ਛਤਰੀਆਂ ਜਿਹੜੀਆਂ, ਇਹ ਆਮ ਕਰਕੇ ਜੇ ਆਪਾਂ ਦੇਖੀਏ ਤਾਂ ਚਾਲੀ ਚਾਲੀ ਪੰਤਾਲੀ ਪੰਤਾਲੀ ਹਜ਼ਾਰ ਦੀਆਂ ਬਾਹਰੋਂ ਲੱਗਦੀਆਂ। ਇਹਦੇ ਕੋਲ ਤੁਹਾਨੂੰ ਤਕਰੀਬਨ ਉਹਦੇ ਨਾਲੋਂ ਅੱਧ ਰੇਟ 'ਤੇ ਇੱਥੋਂ ਤੁਹਾਨੂੰ ਮਿਲ ਜਾਣੀ ਤਕਰੀਬਨ, ਮਤਲਬ ਥੋੜ੍ਹਾ ਬਹੁਤਾ ਉੱਪਰ ਥੱਲੇ ਕਰਕੇ ਹੋ ਸਕਦਾ, ਪਰ ਇਹਦੇ ਜਿਹੜੀ ਹੈਗੀ ਕੁਆਲਿਟੀ ਬਹੁਤ ਵਧੀਆ ਬਣੀ ਹੋਈ ਹੈ। ਤੁਸੀਂ ਦੇਖ ਸਕਦੇ ਆ ਇਹ ਸਾਰੀ ਚੀਜ਼ ਜਿਹੜੀ ਹੈ ਮਤਲਬ ਉੱਦਾਂ ਹੀ ਬਣੀ ਹੋਈ ਹੈ ਜਿੱਦਾਂ ਆਮ ਅੱਜ ਕੱਲ੍ਹ ਕਹਿੰਦੇ ਆ ਇਹ ਚਾਲੀ ਹਜ਼ਾਰ ਦੀ ਹੈ ਜੀ, ਇਹ ਪੰਤਾਲੀ ਹਜ਼ਾਰ ਦੀ ਹੈ ਜੀ। ਇਹ ਦੇਖ ਸਕਦੇ ਹੋ ਤੁਸੀਂ ਤਕਰੀਬਨ ਸਾਰੀ ਤਿਆਰ ਕੀਤੀ ਹੋਈ ਹੈ। ਇਸ ਤਰ੍ਹਾਂ ਦੀਆਂ ਹੋਰ ਵੀ ਹੈਗੀਆਂ ਜਿਹੜੇ 'ਚ ਹੋਰ ਮਾਡਲ ਵੀ ਹੈਗੇ ਆ ਹੈਗਾ, ਤੁਸੀਂ ਦੇਖ ਸਕਦੇ ਆ ਕਾਫੀ ਤਰ੍ਹਾਂ ਦੇ ਮਾਡਲ ਇਹਨਾਂ ਕੋਲ ਪਏ ਆ ਜਿਹੜੇ ਦਿਖਾਉਣਾ ਮੈਂ ਤੁਹਾਨੂੰ।
ਜਿੱਦਾਂ ਸਿੱਧੂ ਮੂਸੇਵਾਲਾ ਹੈਗਾ, ਹੋਰ ਵੀ ਹੈਗੀਆਂ ਚੀਜ਼ਾਂ ਤੁਸੀਂ ਆਪ ਵੀ ਤਿਆਰ ਕਰਵਾ ਸਕਦੇ ਆ। ਜਿਸ ਤਰ੍ਹਾਂ ਆਹ ਹੈਗੇ ਆ ਹੈਂਡਲ ਵਗੈਰਾ ਪਏ ਆ, ਜਿਹੜੇ ਲਾਉਂਦੇ ਆਪਾਂ ਮਡਗਾਰਡ 'ਤੇ ਸਟੀਲ ਦੇ, ਅਤੇ ਜਿਹੜੀਆਂ ਬਾਹਰ ਲਾਈਟਾਂ ਵਗੈਰਾ, ਛਤਰੀਆਂ, ਤੁਸੀਂ ਦੂਜੀਆਂ ਛਤਰੀਆਂ ਲਾਉਣੀਆਂ ਉਹ ਵੀ ਲਾ ਸਕਦੇ ਆ। ਸਾਈਲੈਂਸਰ ਜਿਹੜੇ ਸਿੱਧੇ ਸਾਈਲੈਂਸਰ ਜਿਹੜੇ ਬਿਨਾਂ ਉਹ ਤੋਂ ਆਉਂਦੇ ਆ, ਜਾਲੀ ਤੋਂ ਬਿਨਾਂ। ਮਤਲਬ ਕੰਮ ਤੁਸੀਂ ਕਿਸੇ ਵੀ ਤਰ੍ਹਾਂ ਦਾ ਕਰਵਾ ਸਕਦੇ ਆ, ਹਰੇਕ ਤਰ੍ਹਾਂ ਦਾ ਕੰਮ ਜਿਹੜਾ ਬਹੁਤ ਜਾਇਜ਼ ਰੇਟ 'ਤੇ ਇਹ ਕਰ ਰਿਹਾ। ਕੋਈ ਐਸੀ ਉਹ ਨਹੀਂ ਹੈ ਜਿਹੜਾ ਆਮ ਤਕਰੀਬਨ ਜੇ ਤੁਸੀਂ ਆਉਂਦੇ ਆ ਤਾਂ ਵੈਸੇ ਹੀ ਤੁਹਾਨੂੰ ਦੂਜਿਆਂ ਨਾਲੋਂ ਹਜ਼ਾਰ ਪੰਜ ਸੌ ਦਾ ਤਾਂ ਵੈਸੇ ਹੀ ਫਰਕ ਪੈ ਜਾਣਾ। ਇੱਧਰ ਸਾਡੇ ਨੀਤੂ ਪ੍ਰਿੰਟਿੰਗ ਪ੍ਰੈਸ ਵਾਲੇ ਖੜ੍ਹੇ ਹੈਗੇ ਆ, ਬੰਟੀ ਮਿਊਜ਼ਿਕ, ਇੱਧਰ ਨੀਤੂ ਪ੍ਰਿੰਟਿੰਗ ਪ੍ਰੈਸ ਵਾਲੇ ਸਾਹਮਣੇ ਜਿਹੜਾ ਹੈਗਾ ਇਹਨਾਂ ਦਾ ਹੈਗਾ। ਇਹ ਵੀ ਮੇਰੇ ਕਲਾਸ ਫੈਲੋ ਹੀ ਹੈ, ਇਹਨਾਂ ਦਾ ਕੰਮ ਵੀ ਬਹੁਤ ਵਧੀਆ। ਅਤੇ ਹੋਰ ਵੀ ਕੋਈ ਵੀ ਕੰਮ ਮਤਲਬ ਇਹ ਤੋਂ ਕਰਵਾਉਣਾ ਹੈ, ਬਹੁਤ ਜਾਇਜ਼ ਕਰਦਾ। ਸਾਹਮਣੇ ਦੇਖ ਸਕਦੇ ਆ ਜਿਹੜੇ ਸੀਟ ਕਵਰ ਵਾਲੇ ਆ, ਔਰ ਇਹਨਾਂ ਦੇ ਸੀਟ ਕਵਰ ਵੀ ਬਹੁਤ ਵਧੀਆ। ਮਤਲਬ ਤਕਰੀਬਨ ਜੇ ਤੁਸੀਂ ਛਤਰੀ ਵਗੈਰਾ ਲਾਉਣੀ, ਤਕਰੀਬਨ ਸਾਰੇ ਕੰਮ ਇੱਥੇ ਹੀ ਹੋ ਜਾਂਦੇ ਆ। ਇਹਨਾਂ ਦਾ ਮਿਊਜ਼ਿਕ ਦਾ ਵੀ ਹੈਗਾ ਨਾਲ ਹੀ ਸਾਹਮਣੇ ਹੈਗਾ। ਕੋਈ ਵੀ ਕੰਮ ਤੁਸੀਂ ਮਤਲਬ ਵਧੀਆ ਤਰੀਕੇ ਨਾਲ ਕਰਵਾ ਸਕਦੇ ਹੋ। ਬਣੇ ਰਹੋ ਅੱਗੇ ਵੀਡੀਓ 'ਚ, ਹੋਰ ਵੀ ਜਾਣਕਾਰੀ ਦਿੰਦੇ ਦਿਖਾਉਂਦੇ ਤੁਹਾਨੂੰ।
ਉਹ ਦੇਖ ਸਕਦੇ ਹੋ ਤੁਸੀਂ, ਥੋੜ੍ਹੀ ਦੇਰ 'ਚ ਮਤਲਬ ਆਪਣਾ ਸਾਰਾ ਇਹ ਤਿਆਰ ਹੋ ਜਾਣਾ। ਬਾਕੀ ਮੈਂ ਵਿੱਚੋਂ ਕੱਟ ਕੱਟ ਕੇ ਤੁਹਾਨੂੰ ਇਹ ਦਿਖਾਊਂਗਾ ਮੈਂ, ਕਿਉਂਕਿ ਜੇ ਆਪਾਂ ਸਾਰੀ ਵੀਡੀਓ ਮਤਲਬ ਕਰਦੇ ਹਾਂ ਤਾਂ ਫਿਰ ਇਹ ਬਹੁਤਾ ਜ਼ਿਆਦਾ ਲੰਬਾ ਕੰਮ ਹੋ ਜਾਣਾ। ਇੱਧਰ ਨਿਊ ਹਾਲੈਂਡ ਖੜ੍ਹਾ, ਨਿਊ ਹਾਲੈਂਡ ਦਾ ਵੀ ਬੰਪਰ ਲੱਗ ਰਿਹਾ, ਕਿਉਂਕਿ ਕੰਮ ਜਿਹੜਾ ਹੈਗਾ ਵੀਰ ਕੋਲ ਕਾਫੀ ਹੈ, ਟਰੈਕਟਰ ਕਾਫੀ ਆਉਂਦੇ ਆ, ਕੋਈ ਜੈਨੂਅਨ ਰੇਟ ਹੈਗਾ। ਇੱਧਰ ਸਾਹਮਣੇ ਤੁਸੀਂ ਦੇਖ ਸਕਦੇ ਆ ਆਪਣੇ ਵਾਲਾ ਅੱਠ ਸੌ ਪਚਵੰਜਾ ਖੜ੍ਹਾ, ਬੰਪਰ ਇਹ ਤਾਂ ਲਾ ਦੇ ਲਾ ਚੁੱਕੇ ਆ। ਸੋ ਕਰੋ ਚੈੱਕ ਇੱਧਰ ਆਪਣਾ ਜਿਹੜਾ ਬੰਪਰ ਲੱਗਿਆ ਹੋਇਆ, ਬਾਕੀ ਸਾਹਮਣੇ ਅੰਦਰ ਲੱਗੇ ਹੋਏ ਤਿਆਰੀ ਕਰਨ। ਅਤੇ ਤੁਹਾਨੂੰ ਮੈਂ ਹੁਣ ਦਿਖਾਉਣਾ ਨਾਲ ਇਹਨਾਂ ਨੇ ਫਿਰ ਤਿਆਰ ਕਰਕੇ ਸਾਰਾ ਬੈਕ ਦੇ ਉੱਤੇ ਸਾਰਾ ਖੋਲ੍ਹਿਆ ਹੋਇਆ ਟਰੈਕਟਰ ਦੇ ਮਡਗਾਰਡ ਵਗੈਰਾ, ਕਿਉਂਕਿ ਉਹਦੇ ਉੱਪਰ ਸੈੱਟ ਹੋਣਾ ਸਾਰਾ ਕੁਛ। ਇਹ ਛਤਰੀ ਜਿਹੜੀ ਹੈਗੀ ਹੈ ਉਹਦਾ ਹੇਠਲਾ ਹਿੱਸਾ ਜਿਹੜਾ ਪਾਈਪ ਜਿਹੜੀ ਹੁੰਦੀ ਹੈ ਉਹ ਲੱਗੇ ਹੋਏ ਮਿਲਣ। ਬਹੁਤ ਵਧੀਆ ਸਫਾਈ ਦੇ ਨਾਲ ਕੰਮ ਕਰਦੇ ਆ ਸਾਰਾ ਇਹ।
ਬਾਕੀ ਇੱਕ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਜਿੱਦਾਂ ਤੁਸੀਂ ਕੰਮ ਕਰਵਾਉਣਾ ਚਾਹੁੰਦੇ ਆ ਉਸ ਤਰ੍ਹਾਂ ਇਹ ਤੋਂ ਕਰਵਾ ਸਕਦੇ ਆ। ਮਤਲਬ ਇਹ ਦੂਸਰੇ ਜਿਹੜੇ ਮਿਸਤਰੀ ਉਹਨਾਂ ਵਰਗਾ ਨਹੀਂ ਹੈ। ਤੁਸੀਂ ਚੈੱਕ ਕਰ ਸਕਦੇ ਜਿਹੜਾ ਇਹ ਪਲੇਟਫਾਰਮ ਜਿਹੜਾ ਨਾਲ ਦੱਸ ਕੇ ਤਿਆਰ ਕਰਵਾਇਆ ਵੀ ਇਸ ਤਰ੍ਹਾਂ ਤਿਆਰ ਕਰਨਾ ਇਹ। ਜਦੋਂ ਇਹ ਲੱਗ ਜੂਗਾ ਫਿਰ ਤੁਹਾਨੂੰ ਇਹਨੂੰ ਬਾਅਦ 'ਚ ਦਿਖਾਉਂਦੇ ਵੀ ਕੀ ਕੁਛ ਕੀਤਾ, ਕਿਉਂਕਿ ਹਰੇਕ ਮਿਸਤਰੀ ਜਿਹੜਾ ਅੱਠ ਸੌ ਪਚਵੰਜਾ ਦਾ ਪਲੇਟਫਾਰਮ ਇਸ ਤਰ੍ਹਾਂ ਤਿਆਰ ਨਹੀਂ ਕਰਦਾ। ਬਹੁਤ ਵਧੀਆ ਚੀਜ਼ ਬਣਾਈ ਹੈ। ਆਮ ਕਰਕੇ ਦੋ ਇੰਚੀ ਦੀ ਪਲੇਟ ਲਾਉਂਦੇ ਸਾਰੀ। ਦੇਖ ਸਕਦੇ ਤੁਸੀਂ ਆਪ ਨਾਲ ਹੋ ਕੇ ਸਾਰਾ ਤਿਆਰ ਕਰਾਉਂਦਾ ਮੁੰਡਿਆਂ ਦੇ। ਇਹ ਨਹੀਂ ਹੈ ਕਿ ਵੀ ਬੰਦੇ ਰੱਖੇ ਹੋਏ ਆ ਤਾਂ ਕੰਮ ਉਹੀ ਕਰ ਰਹੇ ਆ, ਆਪ ਬੈਠਾ ਨਹੀਂ, ਇੱਦਾਂ ਦਾ ਕੋਈ ਕੰਮ ਨਹੀਂ ਹੈ। ਉਹ ਬਾਕੀ ਹੁਣ ਤੁਸੀਂ ਦੇਖ ਸਕਦੇ ਹੋ ਵੀ ਪਾਈਪ ਪਹਿਲਾਂ ਲਾ ਤਾ, ਹੁਣ ਉੱਤੇ ਵਾਲਾ ਫਿਟਿੰਗ ਜਿਹੜੀ ਆ ਉਹ ਕਰ ਰਹੇ ਆ ਮੁੰਡੇ। ਥੋੜ੍ਹੀ ਦੇਰ 'ਚ ਹੀ ਤਕਰੀਬਨ ਸਾਰੀ ਤਿਆਰ ਹੋ ਜਾਣੀ। ਮੈਂ ਬੈਕ ਤੋਂ ਤੁਹਾਨੂੰ ਦਿਖਾਉਣਾ ਜਿਹੜਾ ਹੈਗਾ ਕੱਸ ਰਹੇ ਆ ਉੱਤੇ। ਲਾਈਟਾਂ ਲੂਟਾਂ ਸਾਰੀਆਂ ਲਾਤੀਆਂ ਹੋਈਆਂ ਇਹਨਾਂ ਨੇ, ਹੇਠਾਂ ਲਿੰਕਾਂ ਖੋਲ੍ਹੀਆਂ ਹੋਈਆਂ ਅਤੇ ਵਧੀਆ ਤਰੀਕੇ ਨਾਲ ਬਣਾਇਆ ਹੋਇਆ ਇਹਨਾਂ ਨੇ ਸਾਰਾ ਜੁਗਾੜੇ ਵਧੀਆ ਤਰੀਕੇ ਨਾਲ ਬਣਾ ਕੇ ਕਰ ਰਹੇ ਆ। ਅਤੇ ਹੁਣ ਨਾਲ ਦੀ ਨਾਲ ਹੀ ਉੱਧਰ ਰੰਗ ਸੁੱਕ ਗਿਆ, ਜਿਹੜੀ ਹੁੱਡ ਹੈ ਉਹਦਾ ਰੰਗ ਸੁੱਕ ਚੁੱਕਿਆ ਅੰਦਰ। ਹੁਣ ਹੁੱਡ ਦੀ ਤਿਆਰੀ ਹੈ। ਅਤੇ ਹੁਣ ਤੁਸੀਂ ਦੇਖਿਓ ਵੀ ਰੰਗ ਜਿਹੜਾ ਹੁੱਡ ਦਾ ਕਿਵੇਂ ਲੱਗਿਆ।
ਲਓ ਜੀ, ਹੁਣ ਆਹ ਤਕਰੀਬਨ ਹੁੱਡ ਵੀ ਰੱਖਤੀ ਇਹਨਾਂ ਨੇ ਉੱਤੇ, ਅਤੇ ਹੁਣ ਨਟ ਨੁਟ ਕਰਕੇ ਤਿਆਰੀ ਹੋ ਜਾਣੀ ਹੈ। ਔਰ ਇਹ ਤੋਂ ਬਾਅਦ ਫਿਰ ਲੈ ਕੇ ਜਾਣਾ ਦੂਜੇ ਪਾਸੇ ਦੁਕਾਨ 'ਤੇ, ਉੱਥੇ ਜਾ ਕੇ ਸਪੀਕਰ ਸਪੂਕਰ ਲਾਉਣੇ। ਉਹਦੀ ਵੀਡੀਓ ਮੈਂ ਤੁਹਾਨੂੰ ਬਾਅਦ 'ਚ ਬਣਾਉਂਗਾ, ਜਿਹੜੀ ਸਪੀਕਰਾਂ ਵਗੈਰਾ ਦੀ, ਇਹ ਨਾਲ ਨਹੀਂ ਮੈਂ ਬਣਾਉਣੀ, ਕਿਉਂਕਿ ਜੇ ਨਾਲ ਬਣਾਈ ਤਾਂ ਬਹੁਤ ਜ਼ਿਆਦਾ ਲੰਬਾ ਕੰਮ ਹੋ ਜਾਣਾ। ਸਿਰਫ ਹੁਣ ਮੈਂ ਤੁਹਾਨੂੰ ਇਹ ਤੋਂ ਬਾਅਦ ਜਿਹੜੀ ਅੱਗੇ ਹੈਗਾ ਉਹ ਫਿਰ ਜਿਹੜਾ ਘਰ ਜਾ ਕੇ ਵੀਡੀਓ ਮੈਂ ਇਹ ਤੋਂ ਅੱਗੇ ਬਣਾਉਂਗਾ, ਉਹਦੇ 'ਚ ਫਿਰ ਦੱਸਦਾ ਤੁਹਾਨੂੰ ਵੀ ਕੀ ਕੁਛ ਕੀਤਾ, ਕਿੱਦਾਂ ਕੀਤਾ। ਬਣੇ ਰਹੋ।
ਲਓ ਜੀ ਮਿੱਤਰੋ, ਪਹੁੰਚ ਚੁੱਕੇ ਹਾਂ ਘਰ ਔਰ ਕਰੋ ਚੈੱਕ ਜਿਹੜਾ ਕੰਮ ਕੀਤਾ ਹੋਇਆ ਬੰਦੇ ਦਾ। ਇਹ ਬੰਪਰ ਲਾਇਆ ਹੋਇਆ, ਦੇਖ ਸਕਦੇ ਹੋ ਤੁਸੀਂ ਦਾ ਕੰਮ ਜਿਹੜਾ ਮਤਲਬ ਬਹੁਤ ਵਧੀਆ ਤਰੀਕੇ ਦੇ ਨਾਲ ਕਰਿਆ ਹੋਇਆ। ਔਰ ਸਪੀਕਰ ਵੀ ਲਵਾ ਲਏ ਸੀਗੇ, ਇਹ ਵੀ ਕਰੋ ਚੈੱਕ, ਆ ਸਪੀਕਰ ਲੱਗੇ ਹੋਏ ਆ, ਬਲੂ ਪੰਕ ਦੇ ਸਪੀਕਰ ਹੈਗੇ ਆ, ਵਧੀਆ ਆਵਾਜ਼ ਕੁਆਲਿਟੀ ਹੈਗੀ ਆ। ਬਾਕੀ ਬਾਰ ਵਗੈਰਾ ਜਿਹੜੀ ਆ ਲੱਗੀ ਆ, ਇਕੱਤੀ ਇੰਚੀ ਬਾਰ ਹੈ ਉਹ। ਬਾਕੀ ਹੁਣ ਤੁਹਾਨੂੰ ਮੈਂ ਪਿੱਛੋਂ ਵੀ ਦਿਖਾਉਣਾ, ਜਿਹੜੀ ਅਸਲ ਚੀਜ਼ ਜਿਹੜੀ ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ। ਆਹ ਕਰੋ ਗੌਰ ਜਰਾ ਕੁ, ਜਿਹੜਾ ਆ ਪਲੇਟਫਾਰਮ ਬਣਿਆ ਹੋਇਆ, ਇਹ ਹਰੇਕ ਦਾ ਨਹੀਂ ਹੁੰਦਾ, ਕਿਉਂਕਿ ਆਮ ਜਿਹੜੇ ਆ ਮਿਸਤਰੀ ਨਾ, ਉਹ ਸਿਰਫ ਦੋ ਇੰਚ ਦਾ ਲਾਉਂਦੇ, ਜਿਹੜਾ ਇੱਥੋਂ ਤੱਕ ਆ ਜਿਹੜੀ ਪਲੇਟ ਇੱਥੋਂ ਤੱਕ ਹੁੰਦਾ, ਆਹ ਚੀਜ਼ ਨਹੀਂ ਹੁੰਦੀ। ਇਹ ਸਪੈਸ਼ਲ ਜਿਹੜਾ ਕਰਕੇ ਲਵਾਇਆ। ਔਰ ਫਿਟਿੰਗ ਵਗੈਰਾ ਤੁਸੀਂ ਦੇਖ ਸਕਦੇ ਹੋ, ਰੰਗ ਰੁੰਗ ਜਿਹੜਾ ਕਰਿਆ ਹੋਇਆ ਦੇਖ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਕਰਿਆ ਹੋਇਆ। ਉਹ ਕਰੋ ਚੈੱਕ। ਉਹ ਜੇ ਆਪ ਸਭ ਨੂੰ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸੋ ਧੰਨਵਾਦ ਸਾਰੇ ਦੋਸਤਾਂ ਮਿੱਤਰਾਂ ਦਾ। ਸੋ ਮਿਲਾਂਗੇ ਅਗਲੀ ਵੀਡੀਓ 'ਚ।